ਪਛੜੀਆਂ ਸ਼੍ਰੇਣੀਆਂ, ਘੱਟ ਗਿਣਤੀ ਅਤੇ ਆਰਥਿਕ ਤੌਰ ਤੇ ਕਮਜ਼ੋਰ ਵਰਗਾਂ ਅਤੇ ਬੇਰੁਜ਼ਗਾਰਾਂ ਨੂੰ ਮਜ਼ਬੂਤ ਕਰਨ ਦੇ ਮੱਦੇਨਜ਼ਰ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਪੰਜਾਬ ਪਛੜੀਆਂ ਸ਼੍ਰੇਣੀਆਂ ਭੂ ਵਿਕਾਸ ਅਤੇ ਵਿੱਤ ਕਾਰਪੋਰੇਸ਼ਨ ਬੈਂਕ ਫਿਕੋ ਤੇ ਰਾਸ਼ਟਰੀ ਘੱਟ ਗਿਣਤੀ ਕ- ਵਿਕਾਸ ਅਤੇ ਵਿੱਤ ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ ਬਲਾਕ ਨੂਰਪੁਰਬੇਦੀ ਦੇ ਪਿੰਡ ਜੱਸੇਮਾਜਰਾ ਵਿਖੇ ਆਰਥਿਕ ਤੌਰ ਤੇ ਕਮਜ਼ੋਰ ਵਰਗਾਂ ਲਈ ਸਸਤੇ ਵਿਆਜ ਤੇ ਕਰਜ਼ਾ ਮੁਹੱਈਆ ਕਰਵਾਉਣ ਅਤੇ ਹੋਰ ਸਕੀਮਾਂ ਦੀ ਜਾਣਕਾਰੀ ਦੇਣ ਸੰਬੰਧੀ ਜਾਗਰੂਕਤਾ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਕੈਂਪ ਦੌਰਾਨ ਵਿਸ਼ੇਸ਼ ਤੌਰ ਤੇ ਪਹੁੰਚੇ ਬੈਂਕ ਫਿਕੋ ਰੂਪਨਗਰ ਦੇ ਫੀਲਡ ਅਫਸਰ ਅੰਜੂ ਪ੍ਰਸ਼ਰ, ਸਹਾਇਕ ਬੈਂਕ ਫਿਕੋ ਚੰਡੀਗੜ੍ਹ ਅਰਵਿੰਦਰ ਕੁਮਾਰ, ਸੀਨੀਅਰ ਸਹਾਇਕ ਰੂਪਨਗਰ ਪ੍ਰਵਿੰਦਰ ਕੌਰ, ਜ਼ਿਲ੍ਹਾ ਮੈਨੇਜਰ ਐਸਸੀਐਫਸੀ ਸੁਰਿੰਦਰ ਕੌਰ, ਗੁਰਦੀਪ ਸਿੰਘ, ਸੁਖਰਾਮ ਸਿੰਘ ਅਤੇ ਤਹਿਸੀਲ ਭਲਾਈ ਅਫਸਰ ਰੂਪਨਗਰ ਸਨੀ ਬਜਾਜ ਵੱਲੋਂ ਡੇਅਰੀ ਫਾਰਮਿੰਗ, ਸ਼ਹਿਦ ਦੀ ਮੱਖੀ ਪਾਲਣ, ਕਾਰਪੈਂਟਰ, ਖੇਤੀਬਾੜੀ ਦੇ ਔਜ਼ਾਰਾਂ, electrical, hosiery, beauty parlour, tailoring, hardware, ਕੱਪੜਾ, ਰੈਡੀਮੇਡ ਸਪੇਅਰ ਪਾਰਟਸ ਆਦਿ ਸਮੇਤ ਪਚਵੰਜਾ ਵੱਖ-ਵੱਖ ਪ੍ਰਕਾਰ ਦੇ ਕਿੱਤਿਆਂ ਲਈ ਅਤੇ ਟੈਕਨੀਕਲ ਪ੍ਰੋਫੈਸ਼ਨਲ ਕੋਰਸਾਂ ਲਈ ਕਰਜ਼ਾ ਲੈਣ ਸੰਬੰਧੀ ਆਏ ਹੋਏ ਲੋਕਾਂ ਨੂੰ ਜਾਣਕਾਰੀ ਪ੍ਰਦਾਨ ਕੀਤੀ। ਇਸ ਮੌਕੇ ਤੇ ਇਹਨਾਂ ਅਧਿਕਾਰੀਆਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਵੱਧ ਤੋਂ ਵੱਧ ਇਹਨਾਂ ਸਕੀਮਾਂ ਦਾ ਅਗਰ ਲਾਭ ਲੈਣਗੇ ਤਾਂ ਸਰਕਾਰ ਵੱਲੋਂ ਲੋਕਾਂ ਦੀਆਂ ਮੰਗਾਂ ਦੇ ਅਨੁਸਾਰ ਹੋਰ ਵੀ ਨਵੀਆਂ ਸਕੀਮਾਂ ਲਾਗੂ ਕੀਤੀਆਂ ਜਾਣਗੀਆਂ। ਇਸ ਕੈਂਪ ਦੌਰਾਨ ਵੱਖ-ਵੱਖ ਪਿੰਡਾਂ ਤੋਂ ਆਏ ਡੇਢ ਸੌ ਤੋਂ ਵੱਧ ਲੋਕਾਂ ਨੇ ਅਲੱਗ-ਅਲੱਗ ਕਰਜ਼ੇ ਲੈਣ ਸੰਬੰਧੀ ਆਪਣੀ ਰਜਿਸਟ੍ਰੇਸ਼ਨ ਕਰਵਾਈ। ਇਸ ਮੌਕੇ ਅਧਿਕਾਰੀਆਂ ਨੇ ਦੱਸਿਆ ਕਿ ਇਸ ਸਕੀਮ ਤਹਿਤ ਸਾਫ਼ ਸੁਥਰਾ ਲੋਨ ਮੁਹੱਈਆ ਕਰਵਾਇਆ ਜਾਂਦਾ ਹੈ ਤੇ ਜਿਸ ਵੀ ਵਿਅਕਤੀ ਦਾ ਲੋਨ ਪਾਸ ਹੁੰਦਾ ਹੈ, ਉਸ ਦੀ ਰਕਮ ਸਿੱਧਾ ਉਸ ਦੇ ਖਾਤੇ ਵਿੱਚ ਚਲੀ ਜਾਂਦੀ, ਜਦਕਿ ਕਈ ਵਾਰ ਹੋਰਨਾਂ ਬੈਂਕਾਂ ਦੁਆਰਾ ਕਰਜ਼ਾ ਦੇਣ ਸੰਬੰਧੀ ਲੋਕਾਂ ਤੋਂ ਕਮਿਸ਼ਨ ਲਿਆ ਜਾਂਦਾ ਹੈ, ਪਰੰਤੂ ਸਾਡੇ ਵਿਭਾਗ ਵੱਲੋਂ ਕਿਸੇ ਵੀ ਵਿਅਕਤੀ ਨੂੰ ਬਿਨਾਂ ਕਿਸੇ ਕਮਿਸ਼ਨਬਾਜ਼ੀ ਤੋਂ ਕਰਜ਼ਾ ਮੁਹੱਈਆ ਕਰਵਾਇਆ ਜਾਂਦਾ ਹੈ। ਬਿਊਰੋ ਰਿਪੋਰਟ, Mera Punjab News. ਜੋ ਕੈਂਪ ਲਗਾਇਆ ਗਿਆ, ਇਸ ਦਾ ਕੀ ਅ, ਮਕਸਦ ਹੈ, ਕਿ ਕਿੰਨੇ ਕੁ ਲੋਕ ਇੱਥੇ ਪਹੁੰਚੇ ਨੇ ਜੀ?
ਅੱਜ ਦਾ ਕੈਂਪ ਲਗਾਉਣ ਦਾ ਮਕਸਦ ਸਾਡਾ, ਅਸੀਂ ਆਪਣੀ ਬੈਂਕਫਿਨਕੋ ਦੀਆਂ ਸਕੀਮਾਂ ਨੂੰ ਲੋਕਾਂ ਤੱਕ ਪਹੁੰਚਾਉਣ ਵਾਸਤੇ, ਉਹਨਾਂ ਨੂੰ ਜਾਗਰੂਕ ਕਰਨ ਵਾਸਤੇ ਲਗਾਈ ਜਾ ਰਿਹਾ ਹੈ, ਤਾਂ ਕਿ ਸਾਡੀਆਂ ਸਕੀਮਾਂ ਦੇ ਬਾਰੇ ਲੋਕਾਂ ਨੂੰ ਪਤਾ ਚੱਲ ਸਕੇ ਤੇ ਉਹਦਾ ਉਹਨਾਂ ਦਾ ਲਾਭ ਲੈ ਸਕਣ। ਸੋ ਅਸੀਂ ਵੱਖ-ਵੱਖ ਸਕੀਮਾਂ ਦੇ ਵਿੱਚ ਅਸੀਂ ਅ, ਕਰਜ਼ੇ ਦਿੰਦੇ ਹਾਂ, ਛੇ ਪਰਸੈਂਟ ਤੋਂ ਲੈ ਕੇ ਅੱਠ ਪਰਸੈਂਟ ਵਿਆਜ ਤੱਕ ਅਲੱਗ-ਅਲੱਗ ਸਕੀਮਾਂ 'ਚ।
ਸਰ, ਅੱਜ ਜਿਹੜੇ ਕਰਜ਼ੇ ਦਿੱਤੇ ਗਏ, ਕਿਹੜੀ ਕਿਹੜੀਆਂ ਅ, ਸਕੀਮਾਂ ਦੇ ਕਰਜ਼ੇ ਲੋਕਾਂ ਨੇ ਲਏ, ਕਿੰਨੇ ਕੁ ਲੋਕ ਪ੍ਰਾਪਤ ਕਰ ਚੁੱਕੇ ਲਾਭ?
ਅੱਜ ਇੱਥੇ ਤਕਰੀਬਨ ਸਵਾ ਸੌ ਦੇ ਕਰੀਬ ਅ, ਜਿਹੜੇ ਹੈ ਅ, ਇੱਥੇ ਬੰਦੇ ਆਏ ਨੇ, ਉਹਨਾਂ ਨੂੰ ਸਕੀਮਾਂ ਬਾਰੇ ਜਾਗਰੂਕ ਕੀਤਾ ਹੈ। ਹਾਲੇ ਫਾਈਨਲ ਡਾਟਾ ਜਿਹੜਾ ਹੈ, ਅਸੀਂ ਉਹਨਾਂ ਦੇ ਫਾਰਮ ਭਰ ਰਹੇ ਹਾਂ। ਫਾਰਮ ਭਰਨ ਤੋਂ ਬਾਅਦ ਅ, ਉਹਨਾਂ ਦੀਆਂ ਫਾਰਮੈਲਟੀਆਂ ਜਿਹੜੀਆਂ ਦਫ਼ਤਰ 'ਚ ਪੂਰੀਆਂ ਕੀਤੀਆਂ ਜਾਣਗੀਆਂ।
ਕੈਂਪ ਬੈਂਕਫਿੰਕੋ ਦਫ਼ਤਰ ਰੂਪਨਗਰ ਵੱਲੋਂ ਪਿੰਡ ਜੱਸੇ ਮਾਜਰਾ ਵਿਖੇ ਲਗਾਇਆ ਜਾ ਰਿਹਾ ਹੈ। ਇਹ ਕੈਂਪ ਦਾ ਮੇਨ ਮਕਸਦ ਆਮ ਲੋਕਾਂ ਦਾ ਆਰਥਿਕ ਤੌਰ ਤੇ ਉਹਨਾਂ ਨੂੰ ਮਜ਼ਬੂਤ ਕਰਨ ਵਾਸਤੇ ਲਗਾਇਆ ਜਾ ਰਿਹਾ ਹੈ। ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਸਕੀਮਾਂ ਲ- ਚਲਾਈਆਂ ਜਾ ਰਹੀਆਂ ਹਨ। ਇਹਨਾਂ ਸਕੀਮਾਂ ਦੀ ਜਾਣਕਾਰੀ ਦੇਣ ਲਈ ਅੱਜ ਮੈਂ ਪਿੰਡ ਜੱਸੇ ਮਾਜਰਾ ਵਿਖੇ ਹਾਜ਼ਰ ਹੋਈ ਹਾਂ। ਇਹ camp N M D F C scheme ਅਧੀਨ ਲਗਾਇਆ ਜਾ ਰਿਹਾ ਹੈ। ਐਨ ਐਮ ਡੀ ਸਕੀਮ ਦੇ ਸਹਿਯੋਗ ਨਾਲ ਇਹ ਕੈਂਪ ਅੱਜ ਲਗਾਇਆ ਜਾ ਰਿਹਾ ਹੈ ਤੇ
ਤੇ ਮੈਡਮ, ਕਿਹੜੀਆਂ ਕਿਹੜੀਆਂ ਦਰਾਂ ਤਹਿਤ ਲੋਕਾਂ ਨੂੰ ਕਰਜ਼ਾ ਦਿੱਤਾ ਜਾਂਦਾ?
ਐਨਐਮਡੀ ਸਕੀਮ ਅਧੀਨ ਛੇ ਪਰਸੈਂਟ ਵਿਆਜ ਦੀ ਦਰ ਤੇ ਪੰਜ ਲੱਖ ਤੱਕ ਦਾ ਕਰਜ਼ਾ ਵੱਖ-ਵੱਖ ਕਿੱਤਿਆਂ ਲਈ ਮੁਹੱਈਆ ਕਰਵਾਇਆ ਜਾਂਦਾ ਹੈ।
ਕਿੰਨੇ ਕੁ ਲੋਕ ਇਹਦਾ ਫਾਇਦਾ ਲੈ ਚੁੱਕੇ ਅੱਜ?
ਹਾਂਜੀ, ਅੱਜ ਪੰਦਰਾਂ ਬਿਨੈਕਾਰਾਂ ਵੱਲੋਂ ਐਪਲੀਕੇਸ਼ਨਾਂ ਭਰਵਾਈਆਂ ਗਈਆਂ, ਹੋਰ ਅਜੇ ਭਰਵਾ ਰਹੇ ਹਨ। ਤਕਰੀਬਨ ਡੇਢ ਸੌ ਬੰਦੇ ਇਸ ਸਮੇਂ ਮੌਜੂਦ ਹਨ। ਅਸੀਂ ਸਾਰਿਆਂ ਨੂੰ ਕਰਜ਼ੇ ਸੰਬੰਧੀ ਜਾਣਕਾਰੀ ਅੱਜ ਦੇ ਕੇ ਜਾਵਾਂਗੇ।
ਠੀਕ ਹੈ।